ਇੰਨੀ ਕੁ ਪਾ ਲਈਦੀ ਇਹਦੇ ਵਿੱਚ ਤੇ ਥੋੜਾ ਜਿਹਾ ਪਾਣੀ ਪਾ ਕੇ ਤੇ ਘੋਲ ਕੇ ਇਸ ਤਰ੍ਹਾਂ ਲਾਉਣੀ, ਪਤਲੀ ਪਤਲੀ ਸਾਰੇ ਸਰੀਰ ਤੇ ਲਾਉਣੀ ਆ। ਬਿਲਕੁਲ ਕਿਰਪਾ ਹੁੰਦੀ ਆ।
ਕਿਹਾ ਜਾਂਦਾ ਹੈ ਕਿ ਲੰਗਰ ਨਹੀਂ ਛਕਾਇਆ ਜਾਂਦਾ। Langar kio nahi shakaya janda(?) ਜੁੜੇ ਰਹੋ ਜੀ ਸਾਡੀ ਵੀਡੀਓ ਦੇ ਨਾਲ, ਤੁਹਾਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਉਂਦੇ ਆ।
ਕੀਤੀ ਕਿ ਬਾਬਾ ਜੀ ਕਲਯੁੱਗ 'ਚ ਬਿਮਾਰੀ ਫੈਲ ਗਈ, ਮੈਂ ਅੰਨ ਪਾਣੀ ਨਹੀਂ ਛਕਾ ਸਕਦਾ। ਉਹਨੇ ਆਖਿਆ ਜਿਹੜਾ ਤੇਰੇ ਦਰ ਤੋਂ ਪਾਣੀ ਪੀਊਗਾ ਰੋਗੀ ਜਾਂ ਅੰਨ ਪਾਣੀ ਛਕੂਗਾ, ਤੇਰੇ ਪਿੰਡ ਦਾ ਕੋਈ ਤੇਰੀ ਜੂਹ ਦਾ ਵੀ ਪਾਣੀ ਪੀਊਗਾ, ਰੋਗ ਨਾ ਹਟੂਗਾ।
ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਜੀ ਗੁਰਦੁਆਰਾ ਬਾਬਾ ਸਿੱਧ ਸਰਹਾਈ ਜੀ, ਪਿੰਡ ਚੰਬਲ। ਤੇ ਸੰਗਤ ਜੀ, ਇਸ ਜਗ੍ਹਾ ਤੇ ਕਿਹਾ ਜਾਂਦਾ ਹੈ ਕਿ ਲੰਗਰ ਨਹੀਂ ਛਕਾਇਆ ਜਾਂਦਾ। Langar kio nahi shakaya janda(?) ਜੁੜੇ ਰਹੋ ਜੀ ਸਾਡੀ ਵੀਡੀਓ ਦੇ ਨਾਲ, ਤੁਹਾਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਉਂਦੇ ਹਾਂ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਚੰਬਲ ਸਾਹਿਬ ਗੁਰਦੁਆਰਾ ਦਾ ਇਤਿਹਾਸ ਦੇ ਨਾਲ ਜਾਣੂ ਕਰਵਾਉਣਾ। ਇੱਥੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਨੇ ਬਾਬਾ ਸਿੱਧ ਸਹਾਈ ਜੀ ਨੂੰ ਕੀ ਕੀ ਵਰ ਦਿੱਤੇ ਸੀਗੇ, ਤੁਹਾਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਉਂਦੇ ਹਾਂ ਜੀ। ਜੁੜੇ ਰਹੋ ਜੀ ਸਾਡੀ ਵੀਡੀਓ ਦੇ ਐਂਡ ਤੱਕ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਜੀ ਗੁਰਦੁਆਰਾ ਚੰਬਲ ਸਾਹਿਬ ਬਾਬਾ ਸਿੱਧ ਸਰਹਾਈ ਜੀ ਦੇ, ਤੇ ਅਸੀਂ ਤੁਹਾਨੂੰ ਇਤਿਹਾਸ ਦੇ ਨਾਲ ਜਾਣੂ ਕਰਵਾਉਂਦੇ ਹਾਂ, ਬਾਬਾ ਜੀ ਦੇ ਕੋਲੋਂ ਪੁੱਛਦੇ ਹਾਂ ਜੀ। ਤੇ ਬਾਬਾ ਜੀ, Gurudwara sahib ਦੇ ਇਤਿਹਾਸ ਦੇ ਬਾਰੇ ਸੰਗਤਾਂ ਨੂੰ ਜਾਣੂ ਕਰਵਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਚੰਬਲ ਪਿੰਡ ਆ ਤੇ ਇੱਥੋਂ ਦੇ ਬਾਬਾ ਜੀ ਹੋਏ ਧੰਨ ਧੰਨ ਬਾਬਾ ਸਿੱਧ ਸਰਸਾਈ ਜੀ। ਇੱਥੋਂ ਅੰਮ੍ਰਿਤ ਵੇਲੇ ਆਪਣਾ ਨਿਤਨੇਮ ਕਰਕੇ, ਬਾਣੀ ਪੜ੍ਹ ਕੇ ਤੇ ਇੱਥੋਂ ਕਹੀ ਟੋਕਰੀ ਲੈ ਕੇ ਆਪਣਾ ਪ੍ਰਸ਼ਾਦਾ ਛਕ ਕੇ ਜਾਂ ਉਸ ਟਾਈਮ ਤੇ ਨਾਲ ਖੜਦੇ ਸੀ। ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਦਾ ਜਨਮ ਹੋਇਆ ਸੀ, ਇਹ ਖੁਸ਼ੀ ਦੇ ਵਿੱਚ ਤਰਨਤਾਰਨ ਸਾਹਿਬ ਵਾਲੇ ਸਰੋਵਰ ਦੀ ਸੇਵਾ ਲਵਾਈ ਸੀ ਗੁਰੂ ਅਰਜਨ ਦੇਵ ਪਾਤਸ਼ਾਹ, ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਨੇ। ਤੇ ਬਾਬਾ ਜੀ ਇੱਥੋਂ ਨੇਮੀ ਜਾਂਦੇ ਸੀ, ਇੱਥੋਂ ਤੁਰ ਕੇ ਪੈਦਲ, ਤੇ ਕਹੀ ਟੋਕਰੀ ਆਪਣੀ ਲੈ ਕੇ ਜਾਂਦੇ ਸੀ, ਪ੍ਰਸ਼ਾਦਾ ਆਪਣਾ ਲੈ ਕੇ ਜਾਂਦੇ ਸੀ, ਛਕਦੇ ਸੀ। ਉੱਥੋਂ ਨਾ ਪਾਣੀ ਪੀਤਾ, ਨਾ ਚਾਹ ਪੀਤੀ ਤੇ ਨਾ ਖਾਧੀ ਉੱਥੇ ਰੋਟੀ, ਤੇ ਨਾ ਉੱਥੋਂ ਕਹੀ ਟੋਕਰੀ ਲਈ, ਆਪਣੀ ਕਹੀ ਟੋਕਰੀ ਲੈ ਕੇ ਜਾਂਦੇ ਸੀ। ਰਾਹ ਦੇ ਵਿੱਚੋਂ ਜੇ ਕੋਈ ਲੱਕੜ ਬਾਲਣ ਮਿਲ ਜਾਂਦਾ ਸੀ ਤੇ ਉਹ ਵੀ ਲੈ ਜਾਂਦੇ ਸੀ ਲੰਗਰ ਵਾਸਤੇ। ਇੱਕ ਦਿਨ ਸੇਵਾ ਕਰਦਿਆਂ ਕਰਦਿਆਂ ਲੰਮੇ ਸਮੇਂ ਤੋਂ ਪਾਤਸ਼ਾਹ ਦੀਵਾਨ ਸਜਿਆ ਤੇ ਉੱਥੇ ਇੱਕ ਕੋਹੜਾ ਆ ਗਿਆ। ਕੋਹੜੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅਗਾੜੀ, ਸ਼ਹੀਦਾਂ ਦੇ ਸਰਤਾਜ ਦੇ ਅਗਾੜੀ ਬੇਨਤੀ ਕੀਤੀ ਵੀ ਬਾਬਾ ਜੀ, ਮੈਂ ਕੋਹੜ ਦੇ ਰੋਗ ਨਾਲ ਪੀੜਤ ਹਾਂ, ਮੇਰੇ ਤੇ ਕਿਰਪਾ ਕਰੋ। ਤੇ ਬਾਬਾ ਜੀ ਨੇ ਸੰਗਤ ਦੇ ਵਿੱਚ ਆਵਾਜ਼ ਲਾਈ, ਮੇਰਾ ਨੇਮੀ ਸਿੱਖ ਉੱਠੋ, ਨੇਮੀ ਪ੍ਰੇਮੀ, ਨਿਤਨੇਮੀ, ਜਿਹੜਾ ਇੱਥੇ ਨੇਮੀ ਸੇਵਾ ਕਰਦਾ ਰਿਹਾ ਹੋਵੇ, ਇੱਥੋਂ ਦਾ ਜਲ ਪਾਣੀ ਨਾ ਛਕਿਆ ਹੋਵੇ। ਤੇ ਬਾਬਾ ਜੀ ਨਹੀਂ ਪਹਿਲੇ ਬਚਨ ਨਾਲ ਉੱਠੇ। ਫਿਰ ਦੂਸਰਾ ਬਚਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਛੱਡਿਆ ਵੀ ਉੱਠੋ ਭਈ ਮੇਰਾ ਨੇਮੀ ਪ੍ਰੇਮੀ ਸਿੱਖ, ਜਿਹਨੇ ਇੱਥੋਂ ਦਾ ਜਲ ਪਾਣੀ ਨਹੀਂ ਛਕਿਆ, ਤੇ ਇਸ ਕੋਹੜੇ ਨੂੰ ਪੱਲਾ ਲਾਓ।
ਤੇ ਬਾਬਾ ਜੀ ਫੇਰ ਨਹੀਂ ਉੱਠੇ। ਬਾਬਾ ਜੀ ਨੇ ਸੋਚਿਆ ਕੋਈ ਹੋਰ ਹੋ ਸਕਦਾ ਜਿਹਨੇ ਇਸ ਵਾਰ ਜਲ ਪਾਣੀ ਨਹੀਂ ਛਕਿਆ, ਮੈਂ ਇਕੱਲਾ ਸਿੱਖ ਨਹੀਂਗਾ। ਤੇ ਤੀਸਰਾ ਬਚਨ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਬਾਬਾ ਜੀ ਨੂੰ ਬੈਠੇ ਨੂੰ ਛੱਡਿਆ ਕਿ ਚੰਬਲਾ ਉੱਠ, ਲਾ ਪੱਲਾ ਇਸ ਕੋਹੜੇ ਨੂੰ। ਬਾਬਾ ਜੀ ਨੇ ਉੱਠ ਕੇ ਉਹ ਸੱਤ ਵਾਰੀ ਜਿਹੜਾ ਅਸੀਂ ਪੱਲਾ ਲਾਉਂਦੇ ਆ, ਬਾਬਾ ਜੀ ਨੇ ਸੱਤ ਵਾਰੀ ਉਹਦੇ ਸਰੀਰ ਤੇ ਪੱਲਾ ਲਾਇਆ। ਲਾ ਕੇ ਤੇ ਗਲ 'ਚ ਪੱਲਾ ਪਾ ਕੇ ਬਾਬਾ ਜੀ ਨੇ ਪੁੱਛਿਆ ਵੀ ਬਾਬਾ ਜੀ, ਮੇਰੇ ਪੱਲੇ 'ਚ ਕੀ ਗਰੀਬ ਸਿੱਖ ਦੇ ਤਾਕਤ ਆ, ਮੇਰਾ ਪੱਲਾ ਲਾਉਣ ਨਾਲ ਕੋਹੜ ਦੂਰ ਹੋ ਜੂ? ਬਾਬਾ ਜੀ ਨੇ ਕਿਹਾ ਕਿ ਜਿੰਨਾ ਚਿਰ ਤੱਕ ਇਹ ਦੁਨੀਆ ਰਹੂਗੀ, ਤੇਰੀ ਅੰਸ ਬੰਸ ਤੇਰੇ ਪਿੰਡ ਦਾ ਕੋਈ ਪੱਲਾ ਲਾ ਦੂਗਾ, ਇਹ ਚੰਬਲ ਜਿਹੜਾ ਚੰਬਲ ਦਾ ਰੋਗ ਆ, ਇਹ ਬਿਲਕੁਲ ਹਟ ਜੂਗਾ।
ਹਾਂਜੀ,
ਜੇ ਪਹਿਲੇ ਬਚਨ ਨਾਲ ਉੱਠ ਦੂੰ, ਫਿਰ ਤੇਰੇ ਦਰ ਤੋਂ ਕੋਹੜੇ ਰਾਜੀ ਹੋਇਆ ਕਰਨੇ, ਹੁਣ ਤੇਰੇ ਦਰ ਤੋਂ ਚੰਬਲਾਂ ਵਾਲੇ ਜਿੰਨੇ ਵੀ ਆਉਣਗੇ, ਚੰਬਲ ਵਾਲੇ ਸਾਰੇ ਰਾਜੀ ਹੋਣਗੇ। ਬਾਬਾ ਜੀ ਨੇ ਵਰ ਦਿੱਤਾ। ਗੁਰੂ ਅਰਜਨ ਦੇਵ ਪਾਤਸ਼ਾਹ ਦੇ ਅਗਾੜੀ ਫਿਰ ਬਾਬਾ ਜੀ ਨੇ ਬੇਨਤੀ ਕੀਤੀ ਕਿ ਬਾਬਾ ਜੀ, ਕਲਯੁੱਗ 'ਚ ਬਿਮਾਰੀ ਫੈਲ ਗਈ, ਮੈਂ ਅੰਨ ਪਾਣੀ ਨਹੀਂ ਛਕਾ ਸਕਦਾ।
ਹਾਂਜੀ।
ਉਹਨੇ ਆਖਿਆ ਜਿਹੜਾ ਤੇਰੇ ਦਰ ਤੋਂ ਪਾਣੀ ਪੀਊਗਾ ਰੋਗੀ ਜਾਂ ਅੰਨ ਪਾਣੀ ਛਕੂਗਾ, ਤੇਰੇ ਪਿੰਡ ਦਾ ਕੋਈ ਤੇਰੀ ਜੂਹ ਦਾ ਵੀ ਪਾਣੀ ਪੀਊਗਾ, ਰੋਗ ਨਾ ਹਟੂਗਾ। ਇਸ ਕਰਕੇ ਦੂਜੇ ਜਿਹੜੇ ਨਾਲ ਆਉਣ, ਭਾਵੇਂ 10 ਜਾਣੇ ਹੋਣ, ਉਹ ਲੰਗਰ ਲੱਗਾ ਹੁੰਦਾ, ਪ੍ਰਸ਼ਾਦਾ ਛਕ ਸਕਦੇ, ਚਾਹ ਪੀ ਸਕਦੇ ਆ, ਤੇ ਜਿਹੜਾ ਰੋਗੀ ਉਹਨੇ ਸਾਡੇ ਪਿੰਡ ਦਾ ਪਾਣੀ ਧਾਣੀ ਨਹੀਂ ਪੀਣਾ। ਠੀਕ ਹੈ, ਇਹਦੇ ਬਾਬਾ ਜੀ ਦਾ ਇਹ ਇਤਿਹਾਸ ਸੀ। ਉਸ ਤੋਂ ਬਾਅਦ ਅਸੀਂ ਦਿੰਦੇ ਆ ਬਾਬਾ ਸਥਾਨ ਦੀ ਪਵਿੱਤਰ ਮਿੱਟੀ ਆ, ਉਹਨੂੰ ਰੱਖ ਸਾਹਿਬ ਕਹਿਣਾ, ਮਿੱਟੀ ਨਹੀਂ ਕਹਿਣਾ। ਠੀਕ ਆ, ਉਹਨੂੰ ਰੱਖ ਸਾਹਿਬ ਕਹਿਣਾ। ਉਹ ਇੰਨੀ ਕੁ ਲੈ ਜਾਣੀ ਆ, ਜਾ ਕੇ ਇੱਕ ਐਡਾ ਕੁ ਮਿੱਟੀ ਦਾ ਬਰਤਨ ਲਈਦਾ ਤੇ ਇੱਕ ਕੌਲੀ, ਇੱਕ ਗਲਾਸ ਉਹ ਲੈ ਜਾਈਦੀ ਆ, ਜਾ ਕੇ ਉਸ ਘਰ ਉਸ ਕਮਰੇ 'ਚ ਰੱਖਣੀ ਜਿੱਥੇ ਮੀਟ, ਸ਼ਰਾਬ, ਸਿਗਰਟ, ਤਮਾਕੂ, ਆਂਡਾ, ਬੀੜੀ, ਇਹੋ ਜਿਹਾ ਬੰਦਾ ਉਸ ਕਮਰੇ 'ਚ ਨਾ ਆਵੇ, ਘਰ ਦਾ, ਬਾਹਰ ਦਾ ਕੋਈ ਗੁਆਂਢੀ, ਰਿਸ਼ਤੇਦਾਰ। ਸਵੇਰੇ ਉੱਠੋ, ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਥੋੜਾ ਜਿਹਾ ਪਾਣੀ ਲਿਆਣ ਕੇ ਗਲਾਸ ਦੇ ਵਿੱਚ ਥੋੜੀ ਜਿਹੀ ਬਾਬਾ ਜੀ ਦੀ ਉਸ ਸਥਾਨ ਦੀ ਪਵਿੱਤਰ ਮਿੱਟੀ ਕੱਢ ਕੇ ਉਹ ਆਪਣੇ ਇਸ ਤਰ੍ਹਾਂ ਲਾਉਣੀ, ਸਰੀਰ ਤੇ ਮਲਣੀ ਪਤਲੀ ਪਤਲੀ, ਲਾ ਕੇ ਫਿਰ ਬਾਬਾ ਜੀ ਦਾ ਨਾਂ ਲੈਣਾ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧ ਸਰਸਾਈ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ, ਧੰਨ ਧੰਨ ਬਾਬਾ ਸਿੱਧ ਸਰਸਾਈ। 10-15 ਮਿੰਟ ਲਾ ਕੇ ਉਸ ਤੋਂ ਬਾਅਦ ਚਾਹ ਪਾਣੀ ਛਕੋ। ਚਾਹ ਪਾਣੀ ਛਕ ਕੇ ਚਮੜੇ ਦਾ ਜੋੜਾ, ਚਮੜੇ ਦੀ ਬੈਲਟ ਨਹੀਂ ਲਾਉਣੀ। ਪਲਾਸਟਿਕ ਦੇ ਬੂਟ ਪਾਓ, ਟਾਕੀ ਦੇ ਬੂਟ, ਕੈਂਚੀ ਚੱਪਲ ਪਾ ਸਕਦੇ, ਰਬੜ ਦੇ ਬੂਟ ਪਾ ਸਕਦੇ। ਮੁੜ ਕੇ ਨਾ ਰੱਖ ਲਾਹੁਣੀ ਤੇ ਨਾ ਉਹ ਲਾਹੁਣੀ, 24 ਘੰਟਿਆਂ ਬਾਅਦ ਲਾਈ ਦੀ। ਜਿਸ ਤਰ੍ਹਾਂ ਅੱਜ ਸਵੇਰੇ ਲਾਈ ਆ 6 ਵਜੇ, ਕੱਲ 6 ਵਜੇ ਲਾਉਣੀ। ਉਸ ਤੋਂ ਬਾਅਦ ਇਸ਼ਨਾਨ ਨਹੀਂ ਕਰਨਾ। ਕੱਲ ਨੂੰ ਲਾਉਣੀ, ਪਹਿਲੀ ਲਾਹ ਦੇਣੀ, ਦੂਜੀ ਲਾਉਣੀ ਆ। ਠੀਕ ਹੈ, ਦਵਾਈ ਉੱਤੇ ਲਾਉਣੀ ਕੋਈ ਨਹੀਂ, ਦਵਾਈ ਉਹਦੇ ਬਾਰੇ ਕੋਈ ਖਾਣੀ ਨਹੀਂ। ਹੋਰ ਆਪਾਂ ਨੂੰ ਕੋਈ ਰੋਗ, ਬੁਖਾਰ ਆ, ਢਿੱਡ ਪੀੜ, ਸਿਰ ਪੀੜ, ਜ਼ੁਕਾਮ ਆ, ਉਹਦੀ ਦਵਾਈ ਖਾ ਸਕਦੇ, ਇਸ ਰੋਗ ਦੀ ਦਵਾਈ ਨਹੀਂ ਖਾਣੀ।
ਨਹੀਂ।
ਠੀਕ ਆ, ਜੇ 40 ਦਿਨਾਂ ਤੋਂ ਪਹਿਲਾਂ ਅਰਮਾਨ ਆ ਜੇ, ਫਿਰ 40 42 ਦਿਨ ਲਾਈ ਦੀ ਆ। ਕਈ ਵਾਰੀ ਇਹ ਗੱਲ ਹੁੰਦੀ ਆ ਕਿ ਕਈ ਵਾਰੀ ਜੜ੍ਹਾਂ ਵਾਲਾ ਰੋਗ ਹੁੰਦਾ ਕਈਆਂ ਦੇ।
ਹਾਂਜੀ।
ਕਈਆਂ ਨੂੰ 40 ਤੋਂ ਪਹਿਲਾਂ ਅਰਮਾਨ ਆ, ਜਿਹਨੂੰ 40 ਤੋਂ ਪਹਿਲਾਂ ਅਰਮਾਨ ਆ ਜਾਂਦਾ, ਉਹ ਫਿਰ 40 ਦਿਨ ਲਾਉਂਦਾ ਵਾ। ਜੇ ਉਹ ਜੜ੍ਹਾਂ ਵਾਲਾ ਰੋਗ ਹੋਵੇ, ਜੜ੍ਹਾਂ ਵਾਲਾ ਰੋਗ ਹੋਏ ਤਾਂ ਫਿਰ ਵੱਧ ਲਾਉਣੀ ਪੈਂਦੀ ਹੈ।
ਹਾਂਜੀ,
ਵੱਧ ਦਾ ਮਸਲਾ ਕਿ 50 ਦਿਨ ਵੀ ਲਾ ਲੈਂਦਾ, 60 ਦਿਨ ਲਾ ਲੈਂਦਾ। ਦੂਜੀ ਗੱਲ, ਇੱਥੇ ਵਾਰਿਆ ਕੱਲੀ ਚੰਬਲ ਦਾ ਤੇ ਸ਼ਰਧਾ ਦੇ ਵਿਸ਼ਵਾਸ ਦੇ ਨਾਲ ਸਾਰੇ ਰੋਗ ਇੱਥੋਂ ਹਟਦੇ ਆ। ਸਰੈਸ ਵਾਲੇ ਵੀ ਆਉਂਦੇ ਆ, ਤੁਹਾਨੂੰ ਪਤਾ ਇੰਨੀ ਬਿਮਾਰੀ ਸਰੈਸ ਦੀ ਚੱਲੀ ਆ, ਜੋ ਕੈਨੇਡਾ ਜੋ ਅਮਰੀਕਾ ਸਭ ਸਰੈਸ ਵਾਲੇ ਤੁਰੇ ਆਉਂਦੇ ਆ ਤੇ ਬਾਬਾ ਜੀ ਰੱਖ ਖੜਦੇ ਆ।
ਜੀ
ਸਾਡੇ ਕੋਲ ਇਸ ਟਾਈਮ ਤੇ ਜਾਤਰੂ ਨਹੀਂ ਹੁੰਦੇ, ਉਹ ਜਿਹੜੇ ਅੰਦਰ ਬੈਠੇ ਉਹ ਦੋ ਬੰਬੇ ਦੇ ਆ, ਦੋ ਦਿੱਲੀ ਦੇ ਆ।
ਹਾਂਜੀ ਜੀ
ਇਹ ਹੁਣ ਰਾਜੀ ਹੋਏ ਆ। ਇਹਨਾਂ ਨੂੰ 7-8 ਮਹੀਨੇ, 10 ਮਹੀਨੇ, 8 ਮਹੀਨੇ, 7 ਮਹੀਨੇ ਲਾਉਣੀ ਪੈਂਦੀ ਬਾਬਾ ਜੀ ਰੱਖ, ਜਿਹੜੇ ਸਰੈਸ ਵਾਲੇ ਆ।
ਜੀ।
ਅਗਜੀਮਾ ਹੋਏ, ਸਰੈਸ ਹੋਏ, ਚੰਬਲ ਹੋਏ, ਇਹ ਰੋਗ ਵਾਲੇ ਜਿਹੜੇ ਜਿਸ ਤਰ੍ਹਾਂ ਲੂਤਾਂ ਹੋਈਆਂ, ਪਰ ਵਾਰ ਇੱਥੇ ਇਕੱਲੀ ਚੰਬਲ ਦਾ ਵਾ। ਤੇ ਉਹ ਸ਼ਰਧਾ ਤੇ ਵਿਸ਼ਵਾਸ ਨਾਲ ਬਿਮਾਰੀਆਂ ਸਾਰੀਆਂ ਇਹ ਹਟਦੀਆਂ ਤੇ ਇਹ ਬਾਬਾ ਜੀ ਰੱਖ ਲਾਈ ਦੀ ਆ, ਠੀਕ ਆ।
ਸਤਿਗੁਰੂ
ਉਹਦਾ ਨਾਗਾ ਨਹੀਂ ਪੈਣ ਦੇਣਾ, ਉਹ ਲਾਉਣੀ ਆ, ਠੀਕ ਆ।
ਠੀਕ ਹੈ ਜੀ।
ਸਰੀਰ ਪਵਿੱਤਰ ਰੱਖਣਾ ਤੇ ਉਸ ਤੋਂ ਬਾਅਦ ਹੁਣ ਜਲ ਪ੍ਰਵਾਹ ਕਰਦੇ ਆ। ਜਲ ਪ੍ਰਵਾਹ ਕਰਕੇ ਥੋੜ੍ਹੀ ਜਿਹੀ ਰਸਤ ਪਾਣੀ ਕਿਸੇ ਗੁਰਦੁਆਰੇ ਸਾਹਿਬ ਲਾਗੇ ਚੜ੍ਹਾ ਦਿਓ, ਬਾਬਾ ਜੀ ਦਾ ਸ਼ੁਕਰਾਨਾ ਕਰਨ ਆਉਣਾ ਤੇ ਇੱਥੇ ਆ ਸਕਦੇ ਆ। ਇੱਥੋਂ ਦਾ ਇਤਿਹਾਸ ਆ, ਇੱਥੇ ਪੰਜਵੇਂ ਪਾਤਸ਼ਾਹ ਦਾ ਵਾਰਿਆ, ਸ਼ਹੀਦਾਂ ਦੇ ਸਰਤਾਜ ਆ ਗੁਰੂ ਅਰਜਨ ਦੇਵ ਪਾਤਸ਼ਾਹ ਦਾ। ਮੈਂ ਇੱਥੋਂ ਦਾ ਸੇਵਾਦਾਰ ਆ, ਮੇਰੀ ਇੱਥੇ ਡਿਊਟੀ ਇਸ ਕੰਮ ਦੀ ਸਮਝਾਉਣ ਦੀ। ਮੇਰਾ ਨੰਬਰ ਵੀ ਇੰਟਰਨੈਟ ਤੇ ਚੱਲਦਾ 7347372573। ਜੇ ਕਿਸੇ ਨੇ ਮੇਰੇ ਨਾਲ ਗੱਲ ਕਰਨੀ ਹੋਵੇ ਤੇ 73 ਨੰਬਰ ਤੇ ਕੋਈ ਗੱਲ ਪੁੱਛਣੀ ਹੋਵੇ ਤੇ ਪੁੱਛ ਸਕਦਾ। ਬਸ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ।
2.25 ਕਿਲੋ ਗੁੜ ਦੀ ਮਰਜ਼ਾਦਾ, ਉਹ ਗੁੜ ਜ਼ਰੂਰ ਲੈ ਕੇ ਆਵੇ। 2.25 ਕਿਲੋ ਗੁੜ ਜ਼ਰੂਰ ਲੈ ਕੇ ਆਵੇ, ਗੁੜ ਦੀ ਮਰਜ਼ਾਦਾ ਇੱਥੇ, ਠੀਕ।
ਸਤਿਗੁਰੂ। ਤੇ ਬਾਬਾ ਜੀ, ਰੱਖ ਕਿੱਥੋਂ ਆਪਾਂ ਕੱਢਣੀ ਆ ਜੀ?
ਬਾਏ ਬਾਏ। ਰੱਖੋ ਵੀ ਕਮਰਾ ਸਾਡੇ ਕੋਲ ਭਰਿਆ ਵਾ ਤੇ ਉਹ ਇੰਨੀ ਕੁ ਲੈ ਜਾਂਦੇ ਲਿਫਾਫੇ ਚ ਪਾ ਕੇ, ਜਾ ਕੇ ਇੱਕ ਬਰਤਨ ਲੈ ਲੈਂਦੇ ਮਿੱਟੀ ਦਾ, ਇੱਕ ਕਬਲੀ ਗਲਾਸ ਜਿਹੜਾ ਤੁਹਾਨੂੰ ਪਹਿਲਾਂ ਦੱਸਿਆ, ਉਹ ਘੋਲ ਕੇ ਪਤਲੇ ਪਤਲੇ ਸਿਰੇ।
ਅੱਛਾ ਜੀ ਜੀ। ਦਰਸ਼ਨ ਕਰਾ ਸਕਦੇ ਬਾਬਾ ਜੀ ਕਿੱਥੇ ਕਮਰਾ ਜੀ?
ਹਾਂਜੀ ਹਾਂ ਜੋ
ਹਾਂਜੀ ਆ ਜਾਓ।
ਇਹ ਬਾਬਾ ਜੀ ਰੱਖਿਆ। ਇਹ ਦੇਖੋ, ਇਹ ਕਮਰਾ ਭਰਿਆ ਹੈ ਫੁੱਲ, ਇਹ 2 ਕੁ ਸਾਲੀ ਬਾਹਰ ਭਰ ਦਈਦਾ।
ਹਾਂਜੀ
ਇਹ ਸਾਰਾ ਵੇਖ ਲਓ ਕਿੱਡਾ ਕਮਰਾ ਆ, ਸਾਰੀ ਖਾਲੀ ਹੋ ਗਈ, ਭਰੀ ਪਈ, ਇੱਥੋਂ ਦਰਵਾਜ਼ਾ ਨਹੀਂ ਬੰਦ ਹੁੰਦਾ ਤੇ ਇਹ ਸਾਰੀ ਸੰਗਤ ਖੜਦੀ ਆ ਜਿਹੜੀ ਆ। ਤੇ ਆ ਨਾ ਇੰਨੀ ਕੁ ਪਾ ਲਈਦੀ ਆਵੇ, ਇੰਨੀ ਕੁ ਪਾ ਲਈਦੀ ਇਹਦੇ ਵਿੱਚ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਘੋਲ ਕੇ ਇਸ ਤਰ੍ਹਾਂ ਇਸ ਤਰ੍ਹਾਂ ਲਾਉਣੀ, ਪਤਲੀ ਪਤਲੀ ਸਾਰੇ ਸਰੀਰ ਤੇ ਲਾਉਣੀ, ਬਿਲਕੁਲ ਕਿਰਪਾ ਹੁੰਦੀ ਆ, ਠੀਕ ਆ।
ਹਾਂਜੀ ਠੀਕ ਹੈ
ਤੇ ਹਾਂਜੀ ਬਿਲਕੁਲ ਇੱਥੇ ਇੱਕ ਨਹੀਂ, ਦੋ ਨਹੀਂ, ਪਤਾ ਨਹੀਂ ਕਿੰਨੇ ਅਰਬ ਬੰਦਾ ਰਾਜੀ ਹੋ ਚੁੱਕਾ, ਕਿੰਨੇ ਅਰਬ ਬੰਦਾ ਰਾਜੀ ਹੋ ਚੁੱਕਾ। ਸਾਰੇ ਦੇਸ਼ ਤੇ ਆਉਂਦੇ, Canada, America, England, Italy, Kuwait, Bahrain, Saudi, Dubai, ਸਾਰੇ ਦੇਸ਼ ਇੱਥੋਂ ਬਾਬਾ ਜੀ ਰੱਖ ਲੈ ਕੇ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਅਸੀਂ ਗੁਰਦੁਆਰਾ ਬਾਬਾ ਸਿੱਧ ਸਰਹਾਈ ਜੀ ਦੇ ਪਿੰਡ ਚੰਬਲ ਦਰਸ਼ਨ ਕਰਵਾਏ ਆ ਜੀ। ਸਾਧ ਸੰਗਤ ਜੀ, ਜਿਸ ਵੀ ਇਨਸਾਨ ਨੂੰ ਚਮੜੀ ਦਾ ਰੋਗ, ਚੰਬਲ ਦਾ ਰੋਗ ਹੈ, ਉਹ ਇੱਥੋਂ ਪਿੰਡ ਦੀ ਜੂਹ ਦੇ ਵਿੱਚੋਂ ਅਤੇ ਇਸ ਸਥਾਨ ਤੋਂ ਲੰਗਰ ਨਹੀਂ ਛਕ ਸਕਦੇ ਅਤੇ ਪਿੰਡ ਤੋਂ ਬਾਹਰ ਜਿਹੜੇ ਵੀ ਨੇੜੇ ਤੇ Gurudwara sahib ਹਨ, ਉੱਥੋਂ ਲੰਗਰ ਛਕ ਸਕਦੇ ਆ ਜੀ। ਉਮੀਦ ਕਰਦੇ ਹਾਂ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੇਗੀ ਤੇ ਜੁੜੇ ਰਹੋ ਜੀ ਸਾਡੇ YouTube channel ਦੇ ਨਾਲ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।